ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਦੀ ਭਾਰੀ ਜਿੱਤ ਹੋਈ ਹੈ ਤੇ ਸਾਡੇ ਨਾਲ ਸਾਬਕਾ ਚੇਅਰਮੈਨ ਗੁਲਸ਼ਨ ਰਾਏ ਬੋਬੀ ਜੀ ਨੇ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਨੂੰ ਅੱਜ ਕਿਸ ਤਰ੍ਹਾਂ ਦਾ ਲੱਗ- ਲੱਗ ਰਿਹਾ, ਕਿਉਂਕਿ ਉਹ ਖੁਦ ਕਾਂਗਰਸੀ ਨੇ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦਾਂ ਦੀ ਇਸ ਪਾਵਨ ਧਰਤੀ ਤੇ ਬਾਬਾ ਫਤਿਹ, ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਦੀ ਜਿਹੜੀ ਲਾਸਾਨੀ ਸ਼ਹਾਦਤ ਵਾਲੀ ਧਰਤੀ ਹੈ, ਜਿੱਥੇ ਡਾਕਟਰ ਅਮਰ ਸਿੰਘ ਜੀ ਨੂੰ ਪਹਿਲਾਂ ਵੀ ਪਿਛਲੀ ਵਾਰ ਲੋਕ ਸਭਾ ਦੇ ਵਿੱਚ ਉਹਨਾਂ ਨੂੰ ਜਿਤਾ ਕੇ ਭੇਜਿਆ ਸੀ, ਲੋਕਾਂ ਨੇ ਉਹਨਾਂ ਨੂੰ ਦੁਬਾਰਾ ਫਤਵਾ ਫੇਰ ਦਿੱਤਾ ਹੈ। ਉਸ ਦਾ ਮੇਨ ਕਾਰਨ ਇਹੀ ਹੈ ਕਿ ਉਹਨਾਂ ਦੀ ਕਾਬਲੀਅਤ ਨੂੰ ਦੇਖਦੇ ਹੋਏ, ਉਹਨਾਂ ਦੀ ਤਾਲੀਮ ਨੂੰ ਦੇਖਦੇ ਹੋਏ, ਉਹਨਾਂ ਦੁਆਰਾ ਆਪਣੇ ਏਰੀਏ ਦੇ ਵਿੱਚ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ ਲੋਕਾਂ ਨੇ ਉਹਨਾਂ ਨੂੰ ਨਿਵਾਜਿਆ, ਕਿਉਂਕਿ ਉਹਨਾਂ ਤੇ ਆਸ ਹੈ, ਕਿਉਂਕਿ ਇਕੱਲਾ ਫਤਿਹਗੜ੍ਹ ਤੋਂ ਉਹ ਅਜਿਹੀ ਇਕੱਲਾ ਇਹੀ ਸ਼ਖਸ ਸੀ ਜਿਹੜਾ ਇੰਨਾ ਪੜ੍ਹਿਆ ਲਿਖਿਆ ਤੇ ਵਿਦਵਾਨ ਸੀ, ਜਿਹੜਾ ਲੋਕਾਂ ਦੀ ਆਵਾਜ਼ ਆਵਾਜ਼ ਨੂੰ ਲੋਕ ਸਭਾ ਦੇ ਵਿੱਚ ਬੁਲੰਦ ਕਰ ਸਕਦਾ ਸੀ। ਸੋ ਲੋਕਾਂ ਨੇ ਫਤਵਾ ਦਿੱਤਾ, ਸੋਚ ਸਮਝ ਕੇ ਦਿੱਤਾ, ਕਿਉਂਕਿ ਲੋਕਤੰਤਰ ਦੇ ਵਿੱਚ ਲੋਕਾਂ ਕੋਲ ਅਧਿਕਾਰ ਹੈ ਆਪਣੇ ਨੁਮਾਇੰਦਾ ਚੁਣਨ ਦਾ। ਸੋ ਜਿਨ੍ਹਾਂ ਸਦਰਾਂ ਦੇ ਨਾਲ ਲੋਕਾਂ ਨੇ ਚੁਣਿਆ, ਉਸੇ ਸਦਰਾਂ ਦੇ ਨਾਲ ਡਾਕਟਰ ਅਮਰ ਸਿੰਘ ਜੀ ਉਹਨਾਂ ਦੀ ਕੰਮ ਕਰਨਗੇ।
ਆਉਣ ਵਾਲੇ ਸਮੇਂ ਦੇ ਵਿੱਚ ਗੁਲਸ਼ਨ ਰਾਏ ਬੋਬੀ ਜੀ ਤੇ ਡਾਕਟਰ ਅਮਰ ਸਿੰਘ ਜੀ ਤੁਸੀਂ ਰਲ ਕੇ ਕੀ ਵਿਕਾਸ ਕਰੋਗੇ?
ਕਿਉਂਕਿ ਡਾਕਟਰ ਅਮਰ ਸਿੰਘ ਇੱਕ ਪੜ੍ਹਿਆ ਲਿਖਿਆ ਸੂਝਵਾਨ ਹੋਣ ਦੇ ਨਾਤੇ ਉਹਦੀ ਸੋਚ ਹੈ ਕਿ ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਇਸ ਪਾਵਨ ਧਰਤੀ ਨੂੰ ਇੰਟਰਨੈਸ਼ਨਲ ਲੈਵਲ ਤੇ ਲਿਜਾਵਾਂ। ਇੰਟਰਨੈਸ਼ਨਲ ਲੈਵਲ ਤੇ ਲਿਜਾਣ ਦਾ ਮਤਲਬ ਇਹ ਹੈ ਕਿ ਉਹ ਸਾਰੀਆਂ ਸਹੂਲਤਾਂ ਵਿਦੇਸ਼ਾਂ ਤੋਂ ਆਉਣ ਵਾਲੇ ਸ਼ਰਧਾਲੂਆਂ ਲਈ, ਉਰੇ ਏਅਰਪੋਰਟ ਦੀ ਵਿਵਸਥਾ, ਕਿਉਂਕਿ ਜਿਹੜਾ ਇਹ ਸਥਾਨ ਹੈ ਇੱਕ ਅਜਿਹਾ ਪਵਿੱਤਰ ਸਥਾਨ ਹੈ ਜਿੱਥੇ ਸਿੱਖਾਂ ਦੇ ਦੇ ਲਈ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਉਰੇ ਵਿਰਾਜਮਾਨ ਨੇ, ਤੇ ਮੁਸਲਿਮ ਭਾਈਚਾਰੇ ਦਾ ਵੀ ਮੱਕਾ ਮਦੀਨੇ ਤੋਂ ਬਾਅਦ ਦੂਜੀ ਜਿਹੜੀ ਉਰੇ ਹੈਗੀ ਹੈ ਉਹ ਦਰਜਾ ਉਰੇ ਦਿੱਤਾ ਜਾਂਦਾ ਹੈ। ਉਸ ਤੋਂ ਇਲਾਵਾ ਜੈਨ ਸਥਾਨਕ ਵਾਲਿਆਂ ਵਾਸਤੇ ਚਕਰੇਸ਼ਵਰੀ ਮਾਤਾ ਦਾ ਮੰਦਿਰ ਤੇ ਪ੍ਰਾਚੀਨ ਨੈਣਾ ਦੇਵੀ ਮਾਤਾ ਦਾ ਮੰਦਿਰ। ਲੋਕ ਦੂਰੋਂ ਦੂਰੋਂ ਤੁਸੀਂ ਅਸੀਂ ਦੇਖਦੇ ਹਾਂ ਕਿ ਇਹਨਾਂ ਸਥਾਨਾਂ ਦੇ ਦਰਸ਼ਨ ਕਰਨ ਦੇ ਲਈ ਉਰੇ ਆਉਂਦੇ ਨੇ। ਜਦੋਂ ਮਤਲਬ ਕਿ ਇੰਟਰਨੈਸ਼ਨਲ ਲੈਵਲ ਦਾ ਲੈਵਲ ਤੇ ਲਿਜਾਇਆ ਜਾਂਦਾ ਹੈ ਤਾਂ ਸਾਰਾ ਕੁਝ ਆਪਣੇ ਆਪ ਨਾਲ ਨਾਲ ਪੈਰਲਲ ਡਿਵੈਲਪ ਹੁੰਦਾ ਹੈ। ਜੇ ਉਰੇ ਏਅਰਪੋਰਟ ਆਊਗਾ ਤਾਂ ਏਅਰਪੋਰਟ ਦੇ ਨਾਲ ਸਾਡਾ ਉਰੇ ਆਪਣਾ ਸ਼ਾਪਿੰਗ ਮਾਲਸ ਵਧਣਗੇ ਤੇ ਲੋਕਾਂ ਦੀ ਪਰਚੇਜ਼ਿੰਗ ਪਾਵਰ ਵਧੂਗੀ, ਲੋਕ ਆਉਣਗੇ ਬਾਹਰੋਂ ਖਰੀਦਦਾਰੀ ਕਰਨਗੇ, ਸਾਡਾ ਜਿਹੜਾ ਵਪਾਰ ਵਧੂਗਾ ਤੇ ਹੋਟਲ ਲਾਈਨ ਦੇ ਵਿੱਚ ਕਾਰੋਬਾਰ ਵਧੂਗਾ, ਕਿਉਂਕਿ ਲੋਕਾਂ ਦੇ ਰਹਿਣ ਦੇ ਠਹਿਰਨ ਦੀ ਵਿਵਸਥਾ ਵਾਸਤੇ ਜ਼ਰੂਰੀ ਹੈ। ਇਸੇ ਤਰ੍ਹਾਂ ਹੋਰ ਜੋ ਸਾਰੀਆਂ ਫੈਸਿਲਿਟੀਜ਼ ਨੇ ਉਹ ਪ੍ਰੋਵਾਈਡ ਕੀਤੀਆਂ ਜਾਣਗੀਆਂ। ਇਸ ਤੋਂ ਇਲਾਵਾ ਅਮਰ ਸਿੰਘ ਜੀ ਦੀ ਸੋਚ ਹੈ ਕਿ ਮੈਂ ਹਲਕੇ ਦੇ ਵਿੱਚ ਰਹਿੰਦੇ ਵਿਕਾਸ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਰੇਲਵੇ ਸਟੇਸ਼ਨ ਦੀ ਜਿਹੜੀ ਡਿਵੈਲਪਮੈਂਟ ਆ, ਬਹੁਤ ਜੰਗੀ ਪੱਧਰ ਤੇ ਚੱਲ ਰਹੀ ਹੈ, ਜਿੱਥੇ ਲਗਭਗ ਚਾਲੀ ਪੰਤਾਲੀ ਕਰੋੜ ਰੁਪਏ ਡਾਕਟਰ ਅਮਰ ਸਿੰਘ ਜੀ ਨੇ ਪ੍ਰੋਵਾਈਡ ਕਰਵਾਇਆ ਸੀਗਾ ਤੇ ਹੈਰੀਟੇਜ ਡਿਪਾਰਟਮੈਂਟ ਤੋਂ ਤੋਂ ਉਹਨਾਂ ਨੇ ਫੰਡਸ ਪ੍ਰੋਵਾਈਡ ਕਰਵਾ ਕੇ ਆਪਣਾ, ਤੁਸੀਂ ਦੇਖ ਰਹੇ ਹੋ ਕਿ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਨੂੰ ਸਾਹਿਬ ਨੂੰ ਜਾਈਏ ਤਾਂ ਚਾਰੇ ਪਾਸੇ ਉਹਦੇ ਡਿਵੈਲਪਮੈਂਟ ਕਰੀ ਹੋਈ ਹੈ, ਆਮ ਖਾਸ ਬਾਗ ਦਾ ਨਵੀਨੀਕਰਨ, ਸੁੰਦਰੀਕਰਨ ਕੀਤਾ ਹੋਇਆ ਹੈ। ਇਸ ਤੋਂ ਇਲਾਵਾ ਅੰਬੇ ਮਾਜਰੇ ਦਾ ਪੁਲ ਹੋ ਗਿਆ। ਜੋ ਵੀ ਸਾਡੇ ਹਲਕਾ ਵਿਧਾਇਕ ਨਾਗਰਾਜ ਜੀ ਤਾਂ ਹੋਰ ਸ- ਆਲੇ ਦੁਆਲੇ ਦੇ ਜਿਹੜੇ ਵਿਧਾਇਕ ਸੀਗੇ, ਉਹ ਉਹਨਾਂ ਦੀ ਅਪਰੋਚ ਕਰਦੇ ਸੀ, ਉਹ ਉਸ ਕੰਮ ਨੂੰ ਪੂਰਾ ਕਰਾਉਣ ਦੇ ਵਿੱਚ ਬੜੀ ਤਨਦੇਹੀ ਦੇ ਨਾਲ ਕੰਮ ਕਰਦੇ ਸੀ।
ਜਿੱਕਣਾ ਕਿ ਡਾਕਟਰ ਅਮਰ ਸਿੰਘ ਜੀ ਨੇ ਇੱਕ ਵਾਅਦਾ ਕੀਤਾ ਸੀ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਲੋਕਾਂ ਦੇ ਨਾਲ ਕਿ ਮੈਡੀਕਲ ਕਾਲਜ ਲੈ ਕੇ ਆਉਂਗਾ, ਉਹਦੇ ਬਾਰੇ ਕੀ ਉਪਰਾਲੇ ਕੀਤੇ ਜਾਣਗੇ?
ਮੈਡੀਕਲ ਕਾਲਜ ਵੀ, ਜਿਵੇਂ ਮੈਂ ਤੁਹਾਨੂੰ ਕਿਹਾ ਸੀ ਵੀ ਇੰਟਰਨੈਸ਼ਨਲ ਲੈਵਲ ਤੇ ਲਿਜਾਣਾ ਚਾਹੁੰਦੇ ਨੇ, ਮੈਡੀਕਲ ਕਾਲਜ ਵੀ ਉਸੇ ਦਾ ਹੀ ਇੱਕ ਪਾਰਟ ਹੈ। ਉਹਨਾਂ ਦੀ ਸੋਚ ਹੈ ਕਿ ਇੱਕ ਵਧੀਆ ਮੈਡੀਕਲ ਕਾਲਜ ਲਿਆਂਦਾ ਜਾਵੇ ਤਾਂ ਜੋ ਸਾਡੇ ਏਰੀਏ ਦੇ ਬੱਚੇ ਆ, ਉਹ ਬਾਹਰ ਜਾ ਕੇ ਆਪਣੀ ਅ, ਤਾਲੀਮ ਨਾ ਲੈਣ। Gulshan Rai, municipal councillor, ex chairman market committee, ਸਮੂਹ ਹਲਕਾ ਨਿਵਾਸੀਆਂ ਦਾ, ਜਿਨ੍ਹਾਂ ਨੇ ਡਾਕਟਰ ਅਮਰ ਸਿੰਘ ਜੀ ਨੂੰ ਵੱਡੇ ਭਾਰੀ ਮਾਰਜਨ ਤੇ ਜਿਤਾ ਕੇ ਲੋਕ ਸਭਾ ਵਿੱਚ ਭੇਜਿਆ, ਆਪਣਾ ਇੱਕ ਇੱਕ ਕੀਮਤੀ ਵੋਟ ਪਾਇਆ, ਆਪਣੀ ਸਪੋਰਟ ਕੀਤੀ, ਉਹਨਾਂ ਪੰਚਾਂ ਸਰਪੰਚਾਂ ਦਾ, ਉਹਨਾਂ ਮਿਊਨਿਸਪਲ ਕੌਂਸਲ ਸਾਹਿਬਾਨਾਂ ਦਾ ਤੇ ਸਾਰੇ ਇਲਾਕੇ ਦੇ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਉਹਨਾਂ ਨੂੰ ਦੁਬਾਰਾ ਸੇਵਾ ਦਾ ਮੌਕਾ ਦਿੱਤਾ, ਉਹਨਾਂ ਤੇ ਆਸ ਰੱਖੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਵਧੀਆ ਕੰਮ ਕਰਨਗੇ। ਇੱਕ ਵਾਰ ਫੇਰ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।